ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri turan। ਤੇ ਨਾਲ ਹੀ ਭਰਾ ਕਰੋ ਨੋਟ, ਬਹੁਤ ਜ਼ਿਆਦਾ ਭਰਾਵਾਂ ਦੇ ਮੈਸੇਜ ਆ ਰਹੇ ਨੇ ਪੋਟਾ ਜਾਮ ਬਾਰੇ। ਤੇ ਪੋਟਾ ਜਾਮ ਭਰਾ ਤੁਸੀਂ ਦੋ ਤਰੀਕਿਆਂ ਨਾਲ ਕਬੂਤਰ ਦਾ ਖੋਲ ਸਕਦੇ ਹੋ। ਇੱਕ ਤਾਂ ਭਰਾ ਨੀਲਵਰਮ ਪਾਊਡਰ ਆ, ਇਹਦੀ ਹਲਕੀ ਜਿਹੀ ਚੂੰਡੀ ਤੁਸੀਂ 50 ml ਪਾਣੀ ਦੇ ਵਿੱਚ ਘੋਲ ਕੇ ਦੋ ਕਬੂਤਰਾਂ ਨੂੰ ਦੇ ਸਕਦੇ ਹੋ। ਐਦਾਂ ਹੀ ਤੁਸੀਂ ਰੂਟੀਨ ਬਾਈ ਰੂਟੀਨ ਸਾਰੇ ਕਬੂਤਰਾਂ ਨੂੰ ਦੇ ਸਕਦੇ ਹੋ। ਤੇ ਉਸ ਤੋਂ ਬਾਅਦ ਭਰਾ ਕੀ ਕਰਨਾ, ਚਾਟੀ ਦੀ ਲੱਸੀ ਲੈ ਲੈਣੀ ਆ ਜਮਾਂ ਖੱਟੀ, ਉਹ 10 ml ਸਰੋਂ ਦੇ ਤੇਲ ਦੇ ਨਾਲ ਜਦੋਂ ਨੀਲਵਰਮ ਪਾਊਡਰ ਨਾਲ ਕਬੂਤਰ ਸਾਰਾ ਅੰਦਰੋਂ ਗਲੱਛ ਗਿਆ, 10 ml ਸਰੋਂ ਦਾ ਤੇਲ, 15 ml ਲੱਸੀ ਉਸ ਤੋਂ ਬਾਅਦ ਦੇਣੀ ਆ। ਉਸ ਤੋਂ ਬਾਅਦ ਤੁਸੀਂ ਵੱਡੀ ਹੈੜ ਤੇ ਛੁਹਾਰਾ ਉਬਾਲ ਲੈਣਾ ਭਰਾ, ਇਹਨਾਂ ਨੂੰ ਉਬਾਲ ਕੇ ਉਸ ਤੋਂ ਬਾਅਦ 10-10 ml ਇਹ ਦੇਣਾ ਜਦੋਂ ਲੱਸੀ ਖਿੱਚ ਗਿਆ। ਤੇ ਭਰਾ ਉਮੀਦ ਆ 100% ਰਿਜ਼ਲਟ ਮਿਲੂਗਾ। ਤੇ ਦੂਜਾ ਭਰਾ, ਜੇ ਕਿਸੇ ਭਰਾ ਨੂੰ ਜ਼ਿਆਦਾ ਪ੍ਰੋਬਲਮ ਆ ਪੋਟਾ ਜਾਮ ਦੀ, ਤਾਂ ਤੁਸੀਂ ਫਟਕੜੀ ਨੂੰ ਘੋਲ ਲਿਓ, ਫਟਕੜੀ ਘੋਲ ਕੇ ਵੀ ਦੇ ਸਕਦੇ ਹੋ ਭਰਾ, ਇਹਦੇ ਨਾਲ ਵੀ ਕਬੂਤਰ ਸਾਰਾ ਕੁਝ ਗਲੱਛ ਦਿੰਦਾ। ਤੇ ਸੇਮ ਤੁਸੀਂ ਤਰੀਕਾ ਵਰਤਣਾ, ਦੋਨੇ ਤਰੀਕੇ ਸੇਮ ਨੇ ਭਰਾ, ਕਰਿਓ ਚੈੱਕ ਭਰਾ। ਤੇ ਜਿਨ੍ਹਾਂ ਭਰਾਵਾਂ ਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ, ਆਈਡੀ ਨੂੰ ਫੋਲੋ ਜ਼ਰੂਰ ਕਰਿਓ। Love you all.